ਸਿੱਧੂ ਮੂਸੇ ਦਾ।
ਹੁਣ?
ਹਾਂ।
ਸਿੱਧੂ ਮੂਸੇਵਾਲੇ ਦਾ ਜਨਮ ਕਈ ਪੁੱਤ ਤਾਂ ਅਮਰ ਹੋ ਗਿਆ ਹੁਣ। ਅਮਰ ਹੋਏ ਇਨਸਾਨ ਨਹੀਂ ਵਾਪਸ ਆਉਂਦੇ, ਉਹ ਸਦਾ ਹੀ ਅਮਰ ਰਹਿੰਦੇ ਆ ਧਰਤੀ 'ਤੇ, ਉਹ ਸਦਾ ਹੀ ਜਿਉਂਦੇ ਰਹਿੰਦੇ ਆ। ਸਮਝ ਗਿਆ?
ਉਹਦਾ ਦੂਸਰਾ ਜਨਮ ਹੋ ਗਿਆ ਸੀ ਪਹਿਲਾਂ।
ਨਹੀਂ ਨਹੀਂ, ਪਹਿਲਾਂ ਨਹੀਂ ਪੁੱਤ, ਜਿਹੜੇ ਅਮਰ ਹੋ ਜਾਂਦੇ ਆ ਨਾ, ਸਿੱਧੂ ਮੂਸੇਵਾਲਾ ਅਮਰ ਹੋ ਗਿਆ। ਤੈਨੂੰ ਕਿਵੇਂ ਯਾਦ ਆਈ ਹੈ ਸਿੱਧੂ ਮੂਸੇਵਾਲੇ ਦੀ?
ਮੈਂ ਭੁੱਲ ਨਹੀਂ ਸਕਦਾ ਸਿੱਧੂ ਮੂਸੇ ਨੂੰ।
ਹੂੰ?
ਮੈਂ ਭੁੱਲ ਨਹੀਂ ਸਕਦਾ ਕਿਤੇ ਸਿੱਧੂ ਮੂਸੇ ਨੂੰ।
ਭੁੱਲ ਕਿਉਂ ਨਹੀਂ ਸਕਦਾ ਕਦੇ ਤੂੰ?
ਪਤਾ ਵੀ ਨਹੀਂ।
ਕਾਹ ਤੋਂ? ਹੂੰ?
ਮੈਂ ਮਨ ਵਿੱਚ ਰੱਖਦਾ ਗੱਲ।
ਕਿਹਦੀ?
ਸਿੱਧੂ ਮੂਸੇ ਦੀ।
ਤੇ ਇੰਨੀ ਮਨ 'ਚ ਕਾਹਤੋਂ ਗੱਲ ਰੱਖਦਾ?
ਕਿਉਂਕਿ ਮੈਂ ਯਾਦ
ਹੈਂ?
ਯਾਦ
ਯਾਦ ਰਵੇ ਕਿ ਭੁੱਲਣਾ ਕਿਉਂ ਨਹੀਂ ਚਾਹੁੰਦਾ ਤੂੰ ਸਿੱਧੂ ਨੂੰ?
ਕੋਈ ਨਹੀਂ।
ਕਿ ਚੰਗਾ ਲੱਗਦਾ ਤੈਨੂੰ?
ਹਾਂ।
ਇੰਨਾ ਚੰਗਾ ਕਿਉਂ, ਕਾਹਤੋਂ ਲੱਗਦਾ ਤੈਨੂੰ?
ਤੈਨੂੰ ਕਿੰਨਾ ਚੰਗਾ ਲੱਗਦਾ?
ਵਾਧੂ ਵਾਧੂ।
ਮੈਨੂੰ ਵਾਧੂ ਲੱਗਦਾ ਚੰਗਾ।
ਚੱਲ ਸੌਂ ਜਾ ਪੁੱਤ ਫਿਰ।